ਸੰਗਤਾਂ ਆਪਣੀਆਂ ਪਹੁੰਚ ਚੁੱਕੀਆਂ ਗੁਰਦੁਆਰਾ ਮਾਤਾ ਸੁੰਦਰੀ ਜੀ। ਸਤਿ ਸ੍ਰੀ ਅਕਾਲ ਜੀ, ਨਵੀਂ ਵੀਡੀਓ ਨਵੇਂ ਦਿਨ ਨਾਲ ਤੁਹਾਡਾ ਸਵਾਗਤ ਹੈ। ਜਿਹੜਾ ਲੈਟਰ ਦਾ ਕੰਮ ਸੀਗਾ ਲਗਭਗ ਅੱਧਾ ਕੁ ਹੋ ਗਿਆ ਤੇ ਅੱਜ ਸੇਵਾਦਾਰ ਟਾਈਮ ਨਾਲ ਹੀ ਆ ਗਏ। ਆਹ ਆਪਣੇ ਸੇਵਾਦਾਰ ਆ ਜੀ ਇੱਧਰ ਜਿਹੜੇ ਸਾਹਮਣੇ, ਇੱਧਰਲੀ ਸਾਈਡ ਆਪਣੇ ਬਾਬਾ ਜੀ ਖੜੇ ਆ।
ਬ੍ਰੈਡ ਖਾਈ ਜਾਏਗਾ, ਖਾਂਦੇ ਨਹੀਂ।
ਸੰਗਤਾਂ ਚਾਹ ਪਾਣੀ ਪੀ ਰਹੀਆਂ, ਹਾਲਾਂਕਿ ਚਾਹ ਪਾਣੀ ਪੀ ਕੇ ਆਪਾਂ ਤੁਰੇ ਹੀ ਸੀਗੇ, ਚਾਹ ਚੋਬਰ ਵੀ ਚਾਹ ਪਾਣੀ ਪੀ ਕੇ ਤੁਰੇ ਸੀ। ਲਾਹਾ ਲੈ ਰਹੇ ਆ ਪੂਰਾ। ਕਹਿੰਦੇ ਅੱਜ ਨਿਬੜ ਜਾਣਾ ਲਗਭਗ ਲੈਟਰਾਂ ਵਾਲਾ ਕੰਮ। ਬਾਕੀ ਦਿਖਾਉਣੇ ਆ ਤੁਹਾਨੂੰ ਕਿੱਥੇ ਕਿੱਥੇ ਕੀ ਕੰਮ ਚੱਲੀ ਜਾਂਦਾ। ਝਾਤੀ ਮਰਾ ਦਈਏ ਆਪਾਂ। ਸਾਹਮਣੇ ਜਿਹੜੀਆਂ ਸੰਗਤਾਂ ਇੱਧਰ ਬਜਰੀ ਲੈ ਕੇ ਜਾਂਦੀਆਂ, ਇੱਧਰ ਮਸ਼ੀਨ ਚੱਲੀ ਜਾਂਦੀ ਆ ਤੇ ਉਹ ਸੰਗਤਾਂ ਉਧਰ ਉੱਪਰ ਖੜੀਆਂ। ਸੰਗਤਾਂ ਅੱਜ ਕੱਲ੍ਹ ਨਾਲੋਂ ਜ਼ਿਆਦੇ ਆ।
ਵਾਹਿਗੁਰੂ ਵਾਹਿਗੁਰੂ।
ਸਿੰਘ ਪੂਰੇ ਤਿਆਰ ਹੋਈ ਜਾਂਦੇ ਆ। ਦੇਖੋ ਜੀ, ਇੱਕ ਮਸ਼ੀਨ ਆ ਆ ਗਈ ਇੱਧਰ, ਚੱਲ ਪਿਆ ਕੰਮ ਹੁਣ।
ਆਪਾਂ ਇੱਥੇ ਆ ਜਾਈਏ ਆ ਜਗ੍ਹਾ ਤੇ।
ਆਪਾਂ ਤਾਂ ਵੀ ਚੱਲਦੇ ਆ, ਆਪਾਂ ਤੁਹਾਨੂੰ ਤਾਂ ਵੀ ਦਿਖਾਉਣੇ ਆ। ਇਸ ਜਗ੍ਹਾ ਤੇ ਸੰਗਤਾਂ ਨੂੰ ਜਿਹੜਾ ਲੰਗਰ ਛਕਾਇਆ ਜਾਂਦਾ, ਪ੍ਰਬੰਧ ਬਹੁਤ ਵਧੀਆ ਇੱਥੇ ਲੰਗਰਾਂ ਦੇ।
ਕਿੱਥੇ ਜਾਣਾ?
ਇਹ ਜਿਹੜੀ ਬਿਲਡਿੰਗ ਪੈ ਰਹੀ ਆ ਸੰਗਤਾਂ ਦੇ ਰਿਹਾਇਸ਼ ਲਈ ਆ। ਜਿਹੜੀ ਸੰਗਤ ਇਸ ਗੁਰੂ ਘਰ ਚ ਆਉਂਦੀ ਆ ਵੀ ਉਹਨਾਂ ਨੂੰ ਕੋਈ ਰਹਿਣ ਦੀ ਦਿੱਕਤ ਨਾ ਆਵੇ। ਕੱਲ੍ਹ ਨਾਲ ਜਿਹੜਾ ਕੰਮ ਆ ਥੋੜ੍ਹਾ ਜਿਹਾ ਅੱਜ ਖਿੱਚ ਵਾਲਾ ਨਹੀਂ ਹੈਗਾ, ਸੰਗਤਾਂ ਟਾਈਮ ਨਾਲ ਹੀ ਅੱਜ ਕੰਮ ਚਲਾਤਾ। ਆਹ ਵੀਰ ਹੋਣੀ ਕੱਲ੍ਹ ਵਾਲੇ ਆ ਜਿਹੜੇ ਆਪਣੇ ਇੱਥੇ ਹੀ ਸੇਵਾ ਲਾਉਂਦੇ। ਕੰਮ ਪੂਰਾ ਐਨ ਓਕੇ ਦੀ ਰਿਪੋਰਟ ਹੈ। ਤਾਂ ਤੁਹਾਨੂੰ ਸਾਰਾ ਦਿਖਾ ਦਈਏ, ਫਿਰ ਆਪਾਂ ਵੀ ਲੱਗਦੇ ਆ ਜਿੱਥੇ ਵਾਹਿਗੁਰੂ ਸੇਵਾ ਲੈਣਗੇ ਆਪਾਂ ਉੱਥੇ ਸੇਵਾ ਲਾਵਾਂਗੇ। ਉੱਪਰ ਵੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਆਪਾਂ।
ਮੌਸਮ ਬਹੁਤ ਵਧੀਆ ਅੱਜ। ਐਨ ਜਦੋਂ ਇੰਨੀਆਂ ਸੰਗਤਾਂ ਹੋਣ ਤਾਂ ਮੱਲੋ ਮੱਲੀ ਕੰਮ ਕਰਨ ਦਾ ਜੀ ਕਰਦਾ, ਰੁਕਾਵਟ ਬਿਲਕੁਲ ਵੀ ਨਹੀਂ ਆਉਂਦੀ। ਸੇਵਾ ਕਰਨ ਦਾ ਜਿਹੜਾ ਸਵਾਦ ਆ ਭਾਗਾਂ ਵਾਲੇ ਨੂੰ ਮਿਲਦਾ ਹੈ। ਤੇ ਉੱਧਰ ਮਸ਼ੀਨ ਉੱਧਰ ਚਲਾਉਣੀ ਆ, ਆਪਣੇ ਪਿੰਡ ਵਾਲੇ ਉਹ ਖੜ੍ਹੇ ਆ, ਉੱਥੇ ਹੀ ਚੱਲਦੇ ਆ ਆਪਾਂ, ਦੇਖਦੇ ਕੀ ਬਣਦਾ। ਭਾਈ ਬੱਠਲ ਭਰੇ ਵੇ, ਫੋਨ ਫਾਨ ਰੱਖ ਦਿਓ ਯਾਰ, ਚੱਕੋ ਯਾਰ, ਸੇਵਾ ਕਰੋ ਸੇਵਾ, ਫੋਨ ਨਾ ਚਲਾਓ ਯਾਰ।
ਫੋਨ ਬੰਦ। ਓਏ ਇਹਦਾ ਫੋਨ ਜਿਹਾ ਬੰਦ ਕਰਦਾ, ਤੈਨੂੰ ਮੈਂ ਦੱਸਤਾ ਨਹੀਂ।
ਨਹੀਂ ਆ ਆ ਬੱਠਲ ਪਏ ਆ ਆਪਦੇ, ਚੱਕੋ ਵੀਰ ਬਣ, ਚੱਕੋ ਵੀਰ ਬਣ ਕੇ, ਐ ਨਾ ਕਰੋ ਯਾਰ, ਨਹੀਂ ਐ ਨਾ ਕਰੋ, ਚੌੜ ਨਾ ਕਰੋ, ਤੁਸੀਂ ਸਿਆਣੇ ਬਣੋ।
ਬੱਜਰੀ ਜੇ ਮੜੂ ਚੱਕ ਕੇ ਮੈਂ। ਵਿਹੜੇ ਵਾਲੀ ਆ, ਵਿਹੜੇ ਵਿਹੜੇ ਵਾਲੀ, ਵਿਹੜੇ ਵਾਲੀ ਆ।
ਨੇੜੇ ਲਿਆ ਬਾਈ ਮਾੜਾ ਜਿਹਾ।
ਪੈਰੂ ਸਾਹਿਬ ਨੇ ਪੁੱਛਿਆ ਤਾਂ ਅਫਸਰਾਂ ਨੂੰ, ਉਹਨਾਂ ਨੂੰ, ਖੇਤੀਬਾੜੀ ਵਾਲਿਆਂ ਨੂੰ, ਵੀ ਜੇ ਤਾਂ ਕੋਈ ਸਾਡਾ ਮਸਲਾ ਹੱਲ ਕਰਨਾ ਫਿਰ ਤਾਂ ਅਸੀਂ ਚੌ ਬਾਈ ਤਰੀਕ ਤੱਕ ਟਿਕੀਏ, ਨਹੀਂ ਅਸਾਂ ਨੇ ਆਪਣਾ ਕੋਈ ਮਸਲਾ ਹੋਰ ਹੱਲ ਕਰੀਏ, ਫੇਰ ਕਿਆ ਫਾਇਦਾ ਤਰੀਕਾਂ ਦੇਣ ਦਾ ਗਾਹਾਂ ਤੇ ਗਾਹਾਂ।
ਠੀਕ ਹੈ ਜੀ।
ਆ ਗੱਲ ਆ
ਹਾਂਜੀ ਹਾਂਜੀ। ਕਿਹੜੇ ਬਾਬਾ ਜੀ ਨੇ ਪੁੱਛਿਆ ਸੀਗਾ ਜੀ?
ਹਾਂ, ਬਚਨ ਸਿੰਘ ਬਾਬਾ ਜੀ ਨੇ, ਹਾਂ, ਡੇਰੇ ਵਾਲਿਆਂ ਨੇ।
ਅੱਛਾ ਅੱਛਾ, ਠੀਕ ਹੈ। ਨਹੀਂ ਬਣੂਗਾ ਜੀ ਖੈਰ, ਜੇ ਸਾਰੀਆਂ ਜਥੇਬੰਦੀਆਂ ਸਾਥ ਦੇਣ ਨਾ ਸਾਰੇ ਲੋਕ।
ਜਥੇਬੰਦੀਆਂ ਤਾਂ ਲੱਗਦੀਆਂ ਨੇ ਨੇੜੇ, ਇੱਕ ਦੋ ਕੁ ਸਾਡੇ ਜਿਹੜੇ ਇਹਨਾਂ 'ਚ ਲੀਡਰ ਆ ਨਾ ਡੱਲੇਵਾਲ ਦੇ ਨਾਲ, ਉਹ ਸਾਰੇ ਭੌਂਕਦੇ ਗਲਤ ਨੇ, ਉਹ ਨਹੀਂ ਥੋੜ੍ਹਾ ਜਿਹਾ ਮਤਲਬ।
ਨਹੀਂ ਲੋਕ ਤਾਂ ਠੀਕ ਆ ਬਾਪੂ ਜੀ, ਹਨਾ, ਲੋਕ ਤਾਂ ਸਾਥ ਦਿੰਦੇ ਆ, ਪਬਲਿਕ ਸਾਥ।
ਹਾਂ, ਪਬਲਿਕ ਤਾਂ ਪਬਲਿਕ ਤਾਂ ਆ ਗਈ ਸਾਰੀ, ਬਾਕੀ ਜਿਹੜੇ ਲੀਡਰ ਨੇ, ਲੀਡਰ ਥੋੜ੍ਹੇ ਜਿਹੇ ਪਿੱਛੇ ਨੂੰ ਖਿੱਚ ਰਹੇ, ਪਬਲਿਕ ਤਾਂ ਆ ਗਈ ਸਾਰੀ।
ਹਾਂ
ਉਗਰਾਹਾਂ ਦੀ ਬੱਸ ਭਰ ਕੇ ਆਈ ਆ ਉਦੋਂ ਸਾਡੇ ਅਖੰਡ ਪਾਠ ਦਾ ਭੋਗ ਤਾਂ ਤੇਰਾਂ ਨੂੰ
ਠੀਕ ਹੈ ਜੀ,
ਰੇਲਾ ਬੱਸ ਭਰ ਕੇ ਆਈ ਆ, ਉਹਨਾਂ ਨੇ ਝੰਡੇ ਵੀ ਡੰਡੇ ਵੀ ਸਿੱਧੂ ਦੀ ਜਥੇਬੰਦੀ ਦੇ ਲਾਏ ਨੇ, ਸਾਰਾ ਕੁਛ ਕੀਤਾ ਜੀ। ਬੰਦੇ ਤਾਂ ਬਥੇਰੇ ਆ ਰਹੇ, ਪਰ ਲੀਡਰ ਥੋੜ੍ਹੇ ਜਿਹੇ ਪਿੱਛੇ ਨੂੰ ਖਿੱਚਦੇ ਨੇ, ਉਹ ਵੀ ਆ ਜਾਣਗੇ।
ਆ ਜਾਣਗੇ ਜੀ, ਆ ਜਾਣਗੇ।
ਚਲੋ ਆ ਜਾਣ, ਪਬਲਿਕ ਦਾ ਭਲਾ ਹੋ ਜਾਊਗਾ, ਚੰਗੀ ਗੱਲ ਆ ਇਹ। ਆਉਣੀ ਆ ਆਪਣਾ ਕਿਸਾਨੀ ਦਾ ਮਸਲਾ, ਆਪਣੀਆਂ ਲੜਾਈਆਂ ਤਾਂ ਘਰੇਲੂ ਮੁੱਕਣੀਆਂ ਨਹੀਂ, ਜਿੰਨੀਆਂ ਮਰਜ਼ੀ ਲੜੀ ਜਾਓ ਬਾਹਰ।
ਸਹੀ ਗੱਲ ਹੈ ਜੀ, ਸਹੀ ਗੱਲ।
ਜਿਹੜੇ ਆਮ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ, ਜਿਹੜੇ ਕਿ ਹੋਰ ਜਥੇਬੰਦੀ ਵਾਲੇ ਆ ਜੀ?
ਅਸੀਂ ਤਾਂ ਕਹਿੰਦੇ ਵੀ ਜੁੜੋ ਜਥੇਬੰਦੀ ਦੇ ਨਾਲ, ਚਾਹੇ ਰੋਸਾ ਹੈਗਾ ਪਿੰਡਾਂ ਦੇ ਮਸਲੇ ਆਪਣੇ ਪਿੰਡ ਨਾਲ ਆ, ਪਿੰਡਾਂ ਪਿੱਛੇ ਬੰਦੇ ਕਹਿੰਦੇ ਆ ਉਹ ਆਏ ਜਥੇਬੰਦੀ 'ਚ ਜਾਂਦਾ, ਮੈਂ ਦੂਈ 'ਚ ਜਾਣਾ, ਜਿਹੜੀ ਮਰਜ਼ੀ 'ਚ ਜਾਓ। ਹੈ ਤਾਂ ਕਿਸਾਨੀ
ਨਹੀਂ, ਇੱਕ ਆਮ ਲੋਕ ਇਹ ਵੀ ਕਹਿੰਦੇ ਬਾਪੂ ਜੀ ਵੀ ਸਾਡੇ ਲੀਡਰ ਗਏ ਨਹੀਂ, ਅਸੀਂ ਕਿਉਂ ਜਾ ਕੇ, ਇਹ ਵੀ ਗੱਲਾਂ ਹੈਗੀਆਂ।
ਕਰਦੇ ਤਾਂ ਹੈਗੇ, ਵਿੱਚ ਕੋਈ ਘੱਟ ਕਰਦੇ, ਵਿੱਚ ਤਾਂ ਬਹੁਤ ਚਲੇ ਗਏ।
ਨਹੀਂ, ਤੁਸੀਂ ਕਹਿੰਦੇ ਵੀ ਲੋਕਾਂ ਨੂੰ ਵੀ ਲੋਕ ਆਪ ਮਾਰੀ ਆਉਣ, ਵੀ ਲੀਡਰਾਂ ਨੂੰ ਕੀ ਹੈ ਜੀ, ਫਿਰ ਲੀਡਰ ਆਪੇ ਆ ਜਾਣਗੇ।
ਨਾ ਨਾ ਆਪੇ ਆ ਜਾ।
ਕਿਸਾਨੀ ਦਾ ਮਸਲਾ ਨਾ ਇਹ, ਰੋਟੀ ਦਾ ਮਸਲਾ।
ਆਪਾਂ ਨੂੰ ਆਪਾਂ ਨੂੰ ਮਸਲਾ ਕਿਸਾਨੀ ਦਾ ਚਾਹੀਦਾ, ਹੇਠਾਂ ਤੇ ਲੈ ਕੇ ਕਿਸਾਨੀ, ਕਿਸਾਨ ਬਚੂ, ਇਨਸਾਨ ਬਚੂ, ਆਪਣਾ ਧਰਤੀ ਤੇ ਸਮਾਨ ਬਚੂ, ਇਹ ਸਭ ਚੀਜ਼ਾਂ ਕਿਸਾਨ ਨਾਲ ਹੈ ਜੋ ਕੁਛ ਹੈ।
ਹਾਂ ਠੀਕ ਹੈ ਜੀ। ਆਪਣਾ ਬਾਪੂ ਜੀ ਨਾਂ ਦੱਸ ਦਿਓ ਤੇ ਪਿੰਡ ਦੱਸ ਦਿਓ।
ਮੇਰਾ ਨਾਮ ਬਲਵੀਰ ਸਿੰਘ, ਪਿੰਡ ਪੋਲਾ, ਜ਼ਿਲ੍ਹਾ ਫਤਿਹਗੜ੍ਹ, ਤਹਿਸੀਲ ਫਤਿਹਗੜ੍ਹ, ਥਾਣਾ ਮੂਲੇਵਾਲ।
ਅੱਛਾ ਜੀ, ਉਹ ਪੋਲਾ ਪਿੰਡ ਜੀ, ਫਤਿਹਗੜ੍ਹ ਸਾਹਿਬ ਚ ਪੈਂਦਾ ਜੀ।
ਉਹ
ਹੈਂ, ਠੀਕ ਹੈ ਜੀ। ਤੇ ਆਪਣੀ ਯੂਨੀਅਨ ਕਿਹੜੀ ਹੈ ਜੀ?
ਡੱਲੇਵਾਲ, ਭਾਰਤੀ ਕਿਸਾਨ ਯੂਨੀਅਨ।
ਡੱਲੇਵਾਲ। ਠੀਕ ਹੈ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ।
ਸਿੱਧੂ ਤੋਂ ਸਾਡੇ ਨਾ ਨਾਲ ਪਸ਼ੌਰਾ ਸਿੰਘ ਤਾਂ ਪਹਿਲਾਂ ਯੂਨੀਅਨ ਦਾ ਪ੍ਰਧਾਨ, ਬਹੁਤ ਝੋਰੀ ਦਾ ਬੰਦਾ, ਬਾਬੇ ਵਰਗਾ ਭਾਰੀ ਤਾ।
ਬਾਪੂ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੇ ਬਾਕੀ ਹੁਣ ਆਪਾਂ ਜਾਵਾਂਗੇ ਖਨੌਰੀ, ਫਿਰ ਇੱਧਰ ਸੇਵਾ ਚੱਲੀ ਜਾਂਦੀ ਆ।
ਉਹਨੇ ਨਾ ਆਪਣੀ
ਕੋਈ ਨਹੀਂ ਬਾਪੂ ਜੀ, ਮਿਲਾਂਗੇ ਉੱਥੇ ਤੁਹਾਨੂੰ, ਜ਼ਰੂਰ ਆਵਾਂਗੇ ਤੁਹਾਡੇ ਕੋਲ। ਸੰਗਤਾਂ ਸੇਵਾ ਕਰੀ ਜਾਂਦੀਆਂ। ਅੱਜ ਹੈਗਾ ਦੂਜਾ ਦਿਨ ਤੇ ਅੱਜ ਵੀ ਕਾਫੀ ਇਕੱਠ ਹੈ। ਬਹੁਤ ਸੋਹਣਾ ਮਾਹੌਲ ਆ, ਕਾਫੀ ਜੀ ਲੱਗਦਾ। ਤੇ ਇੱਧਰ ਬਾਪੂ ਜੀ ਕਹਿੰਦੇ ਸਾਡੀ ਵੀ ਫੋਟੋ ਕਰਦੇ। ਕਿਹੜਾ ਇਲਾਕਾ ਕਿਹੜਾ ਬਾਪੂ ਜੀ ਆਪਣਾ?
ਜ਼ਿਲ੍ਹਾ ਬਿਜਨੌਰ, ਜ਼ਿਲ੍ਹਾ ਬਿਜਨੌਰ, ਚਾਂਦਪੁਰ ਤਹਿਸੀਲ,
ਜ਼ਿਲ੍ਹਾ ਚਾਂਦਪੁਰ ਤਹਿਸੀਲ। ਪਿੰਡ ਕਿਹੜਾ ਜੀ?
ਪਿੰਡ ਸਲੇਮਪੁਰ, ਢਾਕਾ ਫਾਰਮ।
ਸਲੇਮਪੁਰ। ਕਿੰਨੀ ਕੁ ਦੂਰ ਆ ਜੀ ਇੱਥੋਂ?
ਨੇੜੇ ਹੀ ਆ, ਕੋਈ ਦੂਰ ਨਹੀਂ।
ਅੱਛਾ, ਨੇੜੇ ਆ।
ਹਾਂ ਹਾਂਜੀ, ਸਲੇਮਪੁਰ ਢਾਕਾ ਫਾਰਮ ਹੈ ਸਾਡਾ ਫਾਰਮ, ਢਾਕਾ ਢਾਕਾ।
ਸੰਗਤਾਂ ਕਾਫੀ ਦੂਰੋਂ ਦੂਰੋਂ ਆਉਂਦੀਆਂ ਜੀ ਹਨਾ? ਇੱਥੋਂ ਸੰਗਤਾਂ ਮੈਂ ਕਿਹਾ ਯੂਪੀ ਤੋਂ ਵੀ ਆਈਆਂ, ਬਹੁਤ ਦੂਰੋਂ ਦੂਰੋਂ ਆਈਆਂ ਸੰਗਤਾਂ ਹਨਾ ਜੀ।
ਹਾਂਜੀ, ਬੜੇ ਦੂਰ ਦੂਰ ਤੋਂ ਸੰਗਤ ਦੇਖੋ ਜੀ, ਵਰਲਡ ਤੋਂ ਆਉਂਦੀਆਂ ਨੇ ਇੱਥੇ।
ਹਾਂਜੀ ਹਾਂਜੀ ਹਾਂਜੀ
ਇੱਥੇ ਵਰਲਡ ਤੋਂ ਸੰਗਤਾਂ ਬੇਟੇ ਆਉਂਦੀਆਂ ਨੇ, ਸਰਧਾ ਨਾਲ ਆਉਂਦੀਆਂ ਨੇ। ਅਸੀਂ ਤੇ ਆਉਂਦੇ ਹੀ ਰਹਿੰਦੇ ਹਾਂ ਇੱਥੇ।
ਹਾਂ, ਠੀਕ ਹੈ ਜੀ। ਨਹੀਂ, ਅਸੀਂ ਅਸੀਂ ਪਹਿਲੀ ਵਾਰੀ ਆਏ ਬਾਪੂ ਜੀ ਇੱਧਰ।
ਮੰਗਲਾ ਪਹਿਲੀ ਵਾਰ ਕਿੱਥੋਂ ਆਏ ਹੋ?
ਹਾਂ, ਫਰੀਦਕੋਟ kotli ਪਿੰਡ ਆ ਜੀ, ਬਾਦਲ ਪਿੰਡ ਕੋਲੇ।
ਫਰੀਦਕੋਟ। ਵਾਹ ਜੀ, ਬਾਦਲ ਪਿੰਡ, ਕਾਫੀ ਦੂਰ ਤੋਂ ਆਏ ਹੋ।
ਹਾਂਜੀ ਹਾਂਜੀ, ਬਾਦਲ। ਹਾਂਜੀ ਹਾਂਜੀ।
ਠੀਕ ਠੀਕ।
ਇੱਥੇ ਨਾ ਬਾਈ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਤੇ ਬਾਈ ਨੇ ਦੱਸਿਆ, ਕਹਿੰਦੇ ਵੀ ਸਾਡਾ ਏਰੀਆ ਯੂਪੀ ਆ। ਯੂਪੀ ਤੋਂ ਆਏ ਵੀਰੇ?
ਹਾਂਜੀ ਵੀਰ ਜੀ, ਯੂਪੀ ਤੋਂ।
ਠੀਕ ਆ ਠੀਕ ਆ। ਕਾਫੀ ਦੂਰੋਂ ਦੂਰੋਂ ਸੰਗਤ ਆਈਆਂ ਬਾਈ ਹਨਾ?
ਹਾਂਜੀ ਹਾਂਜੀ।
ਯੂਪੀ ਤੋਂ ਕਿਹੜਾ ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਰਾਮਪੁਰ।
ਰਾਮਪੁਰਾ।
ਹਾਂਜੀ, ਯੂਪੀ ਬਾਈ।
ਠੀਕ ਹੈ। ਕਿੰਨੇ ਕੁ ਕਿੰਨੇ ਕੁ ਦੂਰ ਪੈ ਜਾਂਦਾ ਇੱਥੋਂ?
ਇੱਥੋਂ ਪੈ ਜਾਂਦਾ ਢਾਈ ਸੌ।
ਢਾਈ ਸੌ ਕਿਲੋਮੀਟਰ।
ਹਾਂਜੀ।
ਠੀਕ ਹੈ ਠੀਕ ਹੈ। ਕਿੰਨੇ ਕੁ ਸੇਵਾਦਾਰ ਆ ਆਪਣੇ?
ਆਇਆ ਚੌਵੀ ਪੱਚੀ ਮੁੰਡੇ।
ਅੱਛਾ ਜੀ, ਇੱਕ ਪਿੰਡ ਦੇ ਆਏ ਹੋ?
ਹਾਂਜੀ, ਇੱਕ ਹੀ ਪਿੰਡ ਦੇ।
ਬਹੁਤ ਵਧੀਆ ਗੱਲ ਆ ਵੀਰੇ।
ਹਾਂਜੀ।
ਇੱਕ ਤੁਸੀਂ ਹੋਰ ਕਹਿੰਦੇ ਸੀ, ਕਹਿੰਦੇ ਸੀ ਜਿਹੜੇ ਵੀ ਗੁਰੂ ਘਰ ਲੈਟਰ ਪੈਂਦੇ ਸੀ ਹਰ ਇੱਕ ਜਗ੍ਹਾ ਜਾਂਦੇ ਹੋ?
ਹਾਂਜੀ, ਹਰ ਇੱਕ ਜਗ੍ਹਾ ਲੈ ਕੇ ਜਾਂਦੇ ਸਾਨੂੰ ਬਾਬਾ।
ਠੀਕ ਹੈ ਠੀਕ ਹੈ, ਸਾਰੀ ਜਗ੍ਹਾ ਜਾਂਦੇ ਹੋ? ਹੈਂ,
ਹਾਂਜੀ, ਕਨਿਆਲਾ ਘਾਟ, ਦਿੱਲੀ, ਕੋਈ ਗੁਰਦੁਆਰਾ ਨਹੀਂ, ਬਾਬੇ ਦੀ ਕਿਰਪਾ ਨਾਲ ਸਾਰੇ ਜਾਈਦੇ ਨੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਚਲੋ ਵਧੀਆ ਗੱਲ ਆ ਵੀਰੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਨੌਜਵਾਨਾਂ ਨੂੰ ਜਿਹੜੇ ਆਮ ਹੀ ਤੁਰੇ ਫਿਰਦੇ ਆ ਹਨਾ?
ਮਤਲਬ ਕਿ ਕਰੋ ਕੁਛ ਨਾ ਕੁਛ, ਨਹੀਂ ਤਾਂ ਆਪਣਾ ਗੁਰੂ ਘਰ ਸੇਵਾ ਤੇ ਆਓ।
ਹਾਂ, ਗੁਰੂ ਘਰ ਸੇਵਾ ਕਰੋ, ਇਕੱਠੇ ਹੋ ਗਏ ਹਨਾ।
ਹਾਂਜੀ ਹਾਂਜੀ, ਇਕੱਠੇ ਹੋ ਕੇ ਸਾਰੇ ਸੇਵਾ ਤੇ ਆਓ, ਮਾੜੇ ਕੰਮਾਂ ਤੋਂ ਦੂਰ ਰਹੋ।
ਹਾਂ, ਬਹੁਤ ਸਕੂਨ ਆ ਵੀਰੇ ਹਨਾ ਇੱਥੇ ਸੇਵਾ ਕਰਕੇ ਬਹੁਤ ਵਧੀਆ ਲੱਗਦਾ ਆਪਾਂ ਨੂੰ।
ਹਾਂਜੀ ਹਾਂਜੀ, ਬਹੁਤ ਜੀ।
ਠੀਕ ਆ ਵੀਰੇ, ਠੀਕ ਆ, ਚਲੋ ਕਰੋ ਕੰਮ ਵੀਰੇ ਕਰੋ। ਇਹ ਬਾਈ ਸੀ ਯੂਪੀ ਤੋਂ, ਕਾਫੀ ਦੂਰੋਂ ਦੂਰੋਂ ਜੀ ਸੰਗਤਾਂ ਆਉਂਦੀਆਂ। ਆਪਾਂ ਦਸ ਪੰਦਰਾਂ ਮਿੰਟ ਵਿਹਲੇ ਸੀ ਥੋੜਾ ਜਿਹਾ, ਤਾਂ ਬਾਈ ਕੋਲ ਖੜੇ ਸੀ, ਬਾਈ ਨੇ ਦੱਸਿਆ ਵੀ ਆਪਾਂ ਯੂਪੀ ਤੋਂ ਆਏ ਆ। ਆ ਜਿਹੜਾ ਵੀਰਾ ਖੜਾ ਨਾ ਹਰੇ ਪਰਨੇ ਵਾਲਾ ਨਾ, ਬਾਈ ਨੂੰ ਸਵੇਰ ਦੇ ਆਖੀ ਨੇ ਬਾਈ ਦਸ ਮਿੰਟ ਦਮ ਲੈ ਲਾ। ਵੀਰਾ ਦਾ ਨਹੀਂ ਕਹਿੰਦਾ ਯਾਰ, ਗੁਰੂ ਘਰ ਦੀਆਂ ਕਹਿੰਦਾ ਯਾਰ ਰੋਟੀਆਂ ਖਾਧੀ ਕਹਿੰਦਾ ਮੈਂ ਨਹੀਂ ਕਹਿੰਦਾ। ਬਹੁਤ ਵਧੀਆ ਵੀਰੇ ਯਾਰ। ਤੇ ਬਾਈ ਦੋ ਮਿੰਟ ਵੀ ਨਹੀਂ ਫੜਾਉਂਦਾ ਆਪਣਾ, ਕੀ ਕਹਿੰਦੇ ਇਹਨੂੰ ਆਪਾਂ ਖੌਂਚਾ ਆ। ਬਹੁਤ ਸੋਹਣਾ ਵੀਰੇ ਯਾਰ, ਇਸ ਤਰ੍ਹਾਂ ਦਾ ਕੁਛ ਮਾਹੌਲ ਆ।
ਪੈ ਗਿਆ, ਇਧਰੋਂ ਰਹਿ ਗਿਆ ਥੋੜਾ ਜਿਹਾ, ਇਧਰੋਂ ਪਈ ਜਾਂਦਾ, ਬਾਕੀ ਟਰੈਕਟਰ ਪੈ ਗਿਆ। ਸੰਗਤ ਬਹੁਤ ਜੁੜੀ ਆ ਜੀ। ਆਹ ਬੰਦੇ ਨੇ ਬਹੁਤ ਸੇਵਾ ਕੀਤੀ ਆ। ਬਾਕੀ ਸੰਗਤ ਕੁਛ ਇੱਧਰ ਵੀ ਹੈਗੀ ਆ। ਚੱਕ ਦੋ ਚੱਕ ਦੋ, ਬਲੌਗਰ ਸਾਹਿਬ ਖੜੇ ਇੱਧਰ।
ਸੰਗਤ ਦੇ ਸਹਿਯੋਗ ਦੇ ਨਾਲ ਲੈਟਰ ਹੋ ਗਿਆ ਕੰਪਲੀਟ।
ਬਲੌਗ ਦੀ ਆਪਾਂ ਸਮਾਪਤੀ ਕਰਦੇ ਹਾਂ। ਸੋ ਨਿਹਾਲ, ਸਤਿ ਸ੍ਰੀ ਅਕਾਲ, ਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤਾਂ ਇੱਥੇ ਹੁਣ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੇਂ ਪਿੰਡ ਤੇ ਨਵੀਂ ਜਗ੍ਹਾ ਦੇ ਨਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।